ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਜਾਣਾਂਗੇ shooting star candlestick pattern ਬਾਰੇ, ਇਹ ਕਿੱਥੇ ਬਣਦਾ ਤੇ ਕਿੱਦਾਂ ਵਰਕ ਕਰਦਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਹ ਹਮੇਸ਼ਾ ਟੌਪ ਤੇ ਬਣਦਾ ਤੇ ਜਦੋਂ ਇਹ ਬਣਦਾ ਤਾਂ ਮਾਰਕੀਟ ਨੀਚੇ ਆਉਂਦੀ ਆ। ਤਾਂ ਜਦੋਂ ਵੀ ਇਹ ਟੌਪ ਤੇ ਬਣੇ, ਇਦਾਂ ਦੇ ਕੈਂਡਲ ਕੋਈ ਵੀ ਬਣੇ, ਤਾਂ ਤੁਸੀਂ ਸਮਝ ਜਾਣਾ ਵੀ ਮਾਰਕੀਟ ਹੁਣ ਨੀਚੇ ਆਉਣ ਵਾਲੀ ਆ। ਚੱਲਦੇ ਹਾਂ ਆਪਾਂ ਫੋਨ ਦੀ ਸਕਰੀਨ ਤੇ ਤੇ ਦੇਖਦੇ ਹਾਂ ਕਿੱਦਾਂ ਵਰਕ ਕਰਦੀ ਹੈ ਇਹ। ਦਾਨਾ ਐਪ ਖੋਲ੍ਹ ਲਈ ਆਪਾਂ ਨੇ ਤੇ ਆਪਾਂ ਹੁਣ ਚਾਰਟ ਖੋਲੀਏ, ਨਿਫਟੀ 50 ਦਾ ਚਾਰਟ। ਦੇਖਿਓ ਵੀਰੇ, ਕਿੱਦਾਂ ਵਰਕ ਕਰਦੀ ਹੈ ਲਾਈਵ 'ਚ। ਕਿੱਥੇ ਬਣੀ ਆ? ਆ ਸੀ, ਯੈਸ, ਆ ਬਣੀ। ਇੱਕ ਮਿੰਟ, ਤੁਹਾਨੂੰ ਬਈ ਚੰਗੀ ਤਰ੍ਹਾਂ ਦਿਖਾਉਣਾ ਸਰਕਲ ਲਾ ਕੇ। ਆ ਸੀ ਵੀਰੇ, ਆਪਦੀ ਵੀਰੇ ਜ਼ੂਮ ਕਰਕੇ ਦੇਖ ਲਿਓ। ਤੇ ਜਦੋਂ ਵੀ ਇਹ ਬਣੇ, ਉਸ ਤੋਂ ਬਾਅਦ ਮਾਰਕੀਟ ਨੇ ਨੀਚੇ ਆਉਣਾ ਹੀ ਆਉਣਾ, ਆਪਦਾ ਉਰੇ ਧਿਆਨ ਰੱਖਿਓ। ਤੇ ਇੱਥੇ ਤੁਸੀਂ ਪੁੱਟ ਦੀ ਪੋਜੀਸ਼ਨ ਬਾਏ ਕਰ ਸਕਦੇ ਹੋ ਵੀਰੇ, ਕਿਉਂਕਿ ਬੜਾ ਸੇਫ ਤਰੀਕਾ ਇੱਕ ਇਹ ਕੈਂਡਲਸਟਿਕ ਦੇ ਹਿਸਾਬ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨੀ ਮਾਰਕੀਟ ਗਿਰੀ ਆ ਤੇ ਬਣੀ ਵੀ ਇਹ ਟੌਪ ਤੇ ਹੋਈ ਆ। ਇਹ ਗੱਲ ਦਾ ਧਿਆਨ ਰੱਖਣਾ, ਜਦੋਂ ਵੀ ਟੌਪ ਤੇ ਬਣੇ ਉਸ ਤੋਂ ਬਾਅਦ ਹੀ ਪੁੱਟ ਕੰਨੀ ਆਪਾਂ ਜਾਣਾ ਆ ਤੇ ਵਧੀਆ ਪ੍ਰੋਫਿਟ ਬਣਾ ਸਕਦੇ ਤੁਸੀਂ।
ਤੇ ਵੀਰੇ, ਇਹ 15 ਮਿੰਟ ਦੇ ਟਾਈਮ ਫਰੇਮ ਤੇ ਆ, ਇਹ ਗੱਲ ਵੀ ਧਿਆਨ ਰੱਖਿਓ ਤੁਸੀਂ। ਆਪਾਂ ਹੁਣ ਡੇਲੀ ਇੱਕ ਅੱਧੀ ਵੀਡੀਓ ਇਦਾਂ ਦੀ ਵੀ ਲਿਆਵਾਂਗੇ, ਕੈਂਡਲ ਸਟਿਕ ਤੇ ਲਿਆਵਾਂਗੇ, ਆਪਾਂ ਕੈਂਡਲ ਸਟਿਕ ਦੀ ਪੂਰੀ ਸੀਰੀਜ਼ ਕਵਰ ਕਰਾਂਗੇ। ਸੋ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਾਕੀ ਲਾਈਕ ਕਰ ਦਿਓ ਵੀਰੇ, ਤੇ ਭੁੱਲ ਚੁੱਕ ਮਾਫ ਕਰਨਾ ਵੀਰੇ। ਧੰਨਵਾਦ।